Samrala ਦੇ ਭਾਰਤੀ ਪੈਲਸ ਵਿੱਚ ਬੀਕੇਯੂ ਕਾਦੀਆਂ ਵੱਲੋਂ ਕਿਸਾਨ ਪੰਚਾਇਤ ਤਹਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬੀਕੇਯੂ ਕਾਦੀਆਂ ਦੇ ਸੈਂਕੜੇ ਕਿਸਾਨ ਪਹੁੰਚੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਬੀਕੇਯੂ ਕਾਦੀਆਂ ਦੇ ਸੂਬਾ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਪਹੁੰਚੇ ਅਤੇ ਵੱਖ-ਵੱਖ ਮੁੱਦਿਆਂ ਤੇ ਲੋਕਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਅਤੇ ਕੁਝ ਫੈਸਲੇ ਵੀ ਲਿੱਤੇ ਗਏ। ਇਸ ਸਬੰਧ ਵਿੱਚ ਹਰਮੀਤ ਸਿੰਘ ਕਾਦੀਆਂ ਨੇ ਕਿਹਾ ਕਿ ਬਠਿੰਡਾ ਕਿਸਾਨ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਜਾ ਰਹੇ ਸਨ, ਪਰ ਰਸਤੇ ਵਿੱਚ ਵੱਖ-ਵੱਖ ਰਸਤੇ ਰੋਕ ਸਰਕਾਰ ਵੱਲੋਂ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਗਈ, ਜਿਸ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਕਿਹਾ ਕਿ ਪਾਣੀ ਦੇ ਮੁੱਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਸਾਨ ਜਥੇਬੰਦੀਆਂ ਨੇ ਸ਼ੁਰੂਆਤ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਇਹ ਲੜਾਈ ਸਿਰਫ ਨਹਿਰੀ ਪਾਣੀ ਲਈ ਨਹੀਂ, ਸਗੋਂ ਧਰਤੀ ਅੰਦਰ ਪਾਣੀ ਦੀ ਵੀ ਹੈ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਸਾਫ਼ ਸੁਥਰਾ ਪਾਣੀ ਮਿਲ ਸਕੇ ਅਤੇ ਪਾਣੀ ਪ੍ਰਦੂਸ਼ਣ ਤੋਂ ਮੁਕਤੀ ਮਿਲ ਸਕੇ। ਉਹਨਾਂ ਨਕਲੀ ਦੁੱਧ ਦੇ ਮੁੱਦਿਆਂ ਤੇ ਕਿਹਾ ਕਿ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਹਰ ਜ਼ਿਲ੍ਹੇ ਵਿੱਚ ਟੈਸਟਿੰਗ ਲੈਬੋਰਟਰੀ ਹੋਣੀ ਚਾਹੀਦੀ ਹੈ ਤਾਂ ਕਿ ਨਕਲੀ ਦੁੱਧ ਵੇਚਣ ਵਾਲਿਆਂ ਤੇ ਨੱਥ ਪਾਈ ਜਾ ਸਕੇ। Samrala ਤੋਂ ਲਖਵਿੰਦਰ ਸਿੰਘ ਖੱਤਰੀ ਦੀ ਰਿਪੋਰਟ।
ਜਿਹੜਾ ਤੁਸੀਂ ਕਰ ਰਹੇ ਹੋ।
ਅਸੀਂ ਇਹਦੀ ਕਿਸਾਨ ਪੰਚਾਇਤਾਂ ਨਾ ਹਰ ਜ਼ਿਲ੍ਹੇ 'ਚ ਕਰ ਰਹੇ ਹਾਂ। ਬੀਕੇਯੂ ਕਾਦੀਆਂ ਵੱਲੋਂ ਇਹ ਕੀਤੀਆਂ ਗਈਆਂ ਨੇ, ਜ਼ਿਲ੍ਹੇ ਵਾਈਜ਼ ਕਰ ਰਹੇ ਹਾਂ ਅਤੇ ਅੱਜ ਦੂਜੀ ਕਿਸਾਨ ਪੰਚਾਇਤ ਸੀ, ਪਹਿਲਾਂ ਫਿਰੋਜ਼ਪੁਰ ਸੀਗੀ। ਪੰਜ ਮੁੱਦਿਆਂ 'ਤੇ ਲੈ ਕੇ ਗਏ ਆ। ਦੋ ਜਿਹੜੇ ਸਾਂਝੇ ਆ ਸਾਡੇ ਐਸ ਕੇ ਐਮ ਦੇ ਨਾਲ, ਜਿਹੜਾ ਬਿਜਲੀ ਸੋਧ ਬਿੱਲ ਆ ਅਤੇ ਇੱਕ ਜਿਹੜਾ ਸੀਡ ਬਿੱਲ, ਉਹਦੇ ਦੋਨਾਂ ਦੇ ਵਿਰੋਧ ਦੇ ਵਿੱਚ। ਤੀਜਾ ਅਸੀਂ ਲੈ ਕੇ ਆਏ ਹਾਂ ਜਿਹੜਾ ਨਰੇਗਾ ਦੇ ਉਲਟ, ਤਿੰਨੇ ਐਸ ਕੇ ਐਮ ਨਾਲ ਰਲਦੀ ਆ ਅਤੇ ਉਹਨਾਂ ਦਾ ਵਿਰੋਧ ਕਰਨ ਵਾਸਤੇ ਲੋਕਾਂ ਤੱਕ ਪ੍ਰਚਾਰ ਪਹੁੰਚਾਉਣ ਤੱਕ ਵੀ ਕੀ ਕਾਰਨ ਹੈ, ਕਿਉਂ ਆਪਾਂ ਵਿਰੋਧ ਕਰ ਰਹੇ ਹਾਂ। ਦੋ ਲੈ ਕੇ ਆਏ ਹਾਂ ਅਸੀਂ ਕਿਸਾਨ ਯੂਨੀਅਨ ਦੀ ਆਪਣੀ ਸਾਡੀਆਂ ਮੰਗਾਂ ਨੇ ਦੁੱਧ ਦੇ ਉੱਤੇ, ਨਕਲੀ ਦੁੱਧ ਦੇ ਉੱਤੇ, ਜਿੱਥੇ ਸਾਨੂੰ ਆਰਥਿਕਤਾ ਫਰਕ ਪੈ ਰਿਹਾ, ਉੱਥੇ ਕਿਤੇ ਨਾ ਕਿਤੇ ਸਿਹਤ ਨਾਲ ਸਾਡੇ ਖਿਲਵਾੜ ਹੋ ਰਿਹਾ ਪੂਰੇ ਪੰਜਾਬ ਨਾਲ। ਇਹਨੂੰ ਕਿਸੇ ਤਰੀਕੇ ਨਾਲ ਮੁਹਿੰਮ ਬਣਾ ਕੇ ਆਪਾਂ ਇਹਨੂੰ ਬੰਦ ਕੀਤਾ ਜਾਵੇ। ਟੀਮਾਂ ਬਣਾਵਾਂਗੇ, ਪਹਿਲਾਂ ਅਸੀਂ ਪ੍ਰਚਾਰ ਕਰਾਂਗੇ, ਫਿਰ ਟੀਮਾਂ ਬਣਾ ਕੇ ਜਿੱਥੇ ਵੀ ਸਾਨੂੰ ਪਤਾ ਲੱਗੂਗਾ ਉਹ ਮੈਂ ਮਹਿਕਮੇ ਦੇ ਸਾਹਮਣੇ ਉਹਨੂੰ ਲੈ ਕੇ ਆਵਾਂਗੇ। ਅਤੇ ਪੰਜਵਾਂ ਨੰਬਰ ਸਾਡਾ ਹੈਗਾ ਜਿਹਦੇ ਕਰਜ਼ੇ ਆ, ਸੁਸਾਇਟੀਆਂ ਦੇ ਕਰਜ਼ੇ ਨੇ। ਸੁਸਾਇਟੀਆਂ ਦੇ ਕਰਜ਼ੇ, ਜਿੱਥੇ ਕਰਜ਼ਾ ਖੜ੍ਹਾ ਰਹਿ ਜਾਂਦਾ, ਜਿੱਥੇ ਕਿਸਾਨ ਦੀ ਡੈਥ ਹੋ ਜਾਂਦੀ, ਉਹਦੇ ਬੱਚੇ ਨੂੰ ਅਗਾਂਹ ਮੈਂਬਰਸ਼ਿਪ ਦਿੱਤੀ ਨਹੀਂ ਜਾ ਰਹੀ ਕਈ ਸੁਸਾਇਟੀਆਂ ਦੇ ਵਿੱਚ, ਉਹ ਵੀ ਤਕਲੀਫ ਆ। ਅਤੇ ਨਾਲ ਨਾਲ ਸੁਸਾਇਟੀਆਂ ਜਿਹੜੀ ਕਰਜ਼ਈ ਹੋਈਆਂ ਹੋਈਆਂ ਨੇ, ਤਾਂ ਉਹ ਆਪਣੇ ਇੰਪਲੀਮੈਂਟ ਜਿਹੜੇ ਸਾਂਝੇ ਸਰਕਾਰ ਵੱਲੋਂ ਸਬਸਿਡੀ ਆਉਂਦੀ ਆ, ਉਹ ਨਹੀਂ ਪਰਚੇਜ਼ ਕਰ ਪਾਉਂਦੀਆਂ, ਕਿਉਂਕਿ ਉਹ ਆਪ ਘਾਟੇ 'ਚ ਨੇ, ਕਿਸਾਨਾਂ ਦੇ ਕਰਜ਼ੇ ਖੜ੍ਹੇ ਨੇ। ਅਸੀਂ ਇਹ ਮੰਨਦੇ ਹਾਂ ਵੀ ਕਰਜ਼ਾ ਕਿਸਾਨਾਂ ਦੇ ਕਰਜ਼ੇ ਮੁਕਤ ਕਰਕੇ ਸਰਕਾਰ ਦੇ, ਸੈਂਟਰ ਸਰਕਾਰ ਵੱਲੋਂ ਜੇ ਕੀਤੇ ਜਾਣ ਤਾਂ ਇੱਕ ਵਾਰੀ ਜ਼ੀਰੋ ਕਰਦੇ ਜਾਣ, ਤਾਂ ਉਹ ਜਿੱਥੇ ਕਿਸਾਨ ਫਰੀ ਹੋਊਗਾ, ਉੱਥੇ ਸੁਸਾਇਟੀਆਂ ਵੀ ਆਪਣੇ ਤੌਰ 'ਤੇ ਵਧੀਆ ਕੰਮਕਾਜ ਕਰਨਾ ਸ਼ੁਰੂ ਕਰਨ।
ਸਰ, ਜੇ ਗੱਲ ਕਰੀਏ ਕੱਲ੍ਹ ਜਿਹੜਾ ਰਾਮਪੁਰਾ ਫੂਲ ਵਿੱਚ ਹੋਇਆ ਲਾਠੀਚਾਰਜ, ਤੇ ਉਹਨੂੰ ਕਿੱਦਾਂ ਦੇਖਦੇ ਹੋ ਕਿਸਾਨਾਂ ਦੇ ਅੱਥਰੂ ਗੈਸ ਦੇ ਦੋ?
ਦੇਖੋ, ਉਹਦਾ ਅਸੀਂ ਨਿੰਦਾ ਕਰਦੇ ਹਾਂ, ਬਹੁਤ ਤਗੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਕਿਉਂਕਿ ਸ਼ਾਂਤਮਈ ਕਿਸਾਨ ਜਾ ਰਹੇ ਸੀ, ਬਠਿੰਡੇ ਪ੍ਰੋਗਰਾਮ ਸੀ, ਰਸਤੇ 'ਚ ਅਲੱਗ-ਅਲੱਗ ਰਸਤੇ ਰੋਕ ਕੇ ਉਹਨਾਂ ਨੂੰ ਉੱਥੇ ਪਹੁੰਚਣ 'ਤੇ ਡੈਮੋਕ੍ਰੈਟਿਕ ਤਰੀਕੇ ਨਾਲ ਉਹਨਾਂ ਦੀ ਐਜੀਟੇਸ਼ਨ ਕਰਨ ਲਈ ਰੋਕ ਦਿੱਤਾ ਗਿਆ, ਜਿੱਥੇ ਕਿ ਕਿਸਾਨ ਦੀ ਇਹ ਸਰਕਾਰ ਵੱਲੋਂ ਇਹ ਕਿਸਾਨ ਮਾਰੂ ਨੀਤੀ ਸਭ ਸਾਬਤ ਹੋ ਰਹੀ।
ਸਰ, ਪਾਣੀਆਂ ਦੇ ਮੁੱਦੇ ਦੀ ਗੱਲ ਕਰੀਏ ਕੱਲ੍ਹ ਜਿਹੜੀ ਗੱਲ, ਕੀ ਕਹਿਣਾ ਚਾਹੁੰਦੇ ਹੋ ਪਾਣੀਆਂ ਦੇ?
ਪਾਣੀਆਂ ਦੇ ਮੁੱਦੇ ਤੋਂ ਕੱਲ੍ਹ ਅਕਾਲ ਤਖਤ ਤੋਂ ਜਥੇਬੰਦੀਆਂ ਨੇ ਸ਼ੁਰੂਆਤ ਕੀਤੀ ਹੈ। ਪਾਣੀ ਨੂੰ ਇਕੱਲਾ ਨਹਿਰੀ ਪਾਣੀ ਨਹੀਂ, ਅੰਡਰਗਰਾਊਂਡ ਵਾਟਰ ਵੀ, ਵਾਟਰ ਪੋਲਿਊਸ਼ਨ ਵੀ ਜਿਹੜਾ ਹੋ ਰਿਹਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਵਿਭਿੰਨਤਾ ਅਤੇ ਪੀਣ ਜੋਗਾ ਪਾਣੀ ਰਹਿ ਜੇ ਜਿਹੜਾ ਸਾਫ਼ ਸੁਥਰਾ ਆਪਣੇ ਔਲਾਦ ਨੂੰ ਰਹਿ ਜਾਵੇ, ਇਹ ਸਾਰਿਆਂ ਵਾਸਤੇ ਇੱਕ ਸਾਂਝੀ ਲੜਾਈ ਲੜੀ ਜਾ ਰਹੀ ਹੈ, ਹੁਣ ਲੜਨੀ ਸ਼ੁਰੂ ਕਰ ਰਹੇ ਹਾਂ ਅਤੇ ਉਹਦਾ ਵੀ ਪ੍ਰਚਾਰ ਅਲੱਗ-ਅਲੱਗ ਜਗ੍ਹਾ 'ਤੇ ਇਸ ਤਰੀਕੇ ਨਾਲ ਕੀਤਾ ਜਾਊਗਾ ਵੀ ਪਾਣੀ ਦੀ ਮਹੱਤਤਾ ਨੂੰ ਸਮਝਦੇ ਹੋਏ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵੀ ਕਿਤੇ ਵੀ ਸਟੇਟ ਦੂਜੀ ਸਟੇਟ ਨਾਲ ਸਮਝੌਤਾ ਕਰਦੀ ਆ ਤਾਂ ਪਹਿਲਾਂ ਆਪਣੇ ਕੋਲ ਇਹਦਾ ਕੀ ਸਾਧਨ ਨੇ, ਕੀ ਸਰੋਤ।
ਸਰ, ਗੱਲ ਕਰੀਏ ਚਾਈਨਾ ਡੋਰ ਦੀ ਤੁਸੀਂ ਗੱਲ ਕੀਤੀ ਆ ਤੇ ਨਕਲੀ ਦੁੱਧ ਦੀ ਕੀ ਮੁਹਿੰਮ ਚਲਾਓਗੇ ਜਿਹੜਾ ਹੈਗਾ ਦੋਨਾਂ ਰੋਕ ਲਈ ਵੱਡੀਆਂ ਹੈਗੀਆਂ ਜੀ?
ਦੇਖੋ, ਚਾਈਨਾ ਡੋਰ ਵੱਲੋਂ ਤਾਂ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਬੇਸ਼ੱਕ ਵਪਾਰੀ ਵਰਗ ਆ ਜਿਹੜਾ ਲੈ ਕੇ ਆਉਂਦਾ ਜਾਂ ਜਿਹੜਾ ਉਡਾਉਂਦੇ ਆ ਜਿਹੜੇ ਸ਼ੌਕੀਨ ਲੋਕ ਨੇ, ਉਹਨਾਂ ਨੂੰ ਕਰਦੇ ਹਾਂ, ਕਿਉਂਕਿ ਵੱਡੇ ਆ। ਆਪਾਂ ਇਹ ਵਾਰਦਾਤਾਂ ਦੇਖੀਆਂ ਜਿੱਥੇ ਛੋਟੇ ਛੋਟੇ ਬੱਚੇ, ਕਿਤੇ ਕਿਸੇ ਘਰ ਦਾ ਕਮਾਊ ਜੀ ਇਸ ਹਾਦਸੇ ਦੇ ਵਿੱਚ ਗ੍ਰਸਤ ਹੋਇਆ ਅਤੇ ਬਹੁਤ ਵੱਡਾ ਦੁੱਖ ਲੱਗਿਆ ਅਤੇ ਸਮਾਜ ਨੂੰ ਵੀ ਲੱਗ ਰਿਹਾ, ਸਮਾਜਿਕ ਊਣਤਾ ਆ ਰਹੀ ਹੈ। ਇਹਨੂੰ ਕਿਸੇ ਤਰੀਕੇ ਨਾਲ ਵਪਾਰ ਨੂੰ ਬੰਦ ਕੀਤਾ ਜਾਵੇ, ਜਿਹੜੀਆਂ ਪੁਰਾਣੀਆਂ ਡੋਰਾਂ ਸੀ ਜਾਂ ਉਹਦੇ ਨਾਲ ਉਡਾਏ ਜਾਣ ਜਾਂ ਫਿਰ ਕਿਸੇ ਸਾਧਨ ਸਹੀ ਬਣਾਏ ਜਾਣ। ਅਤੇ ਜਿਹੜਾ
ਕਾਦੀਆਂ ਕਾਦੀਆਂ ਗਰੁੱਪ ਵੱਲੋਂ ਆ ਜਿਹੜੀ ਪੰਜਾਬ ਵਿੱਚ ਹੈ ਜਿਹੜੀ ਚਾਈਨਾ ਡੋਰ ਦੇ ਉੱਤੇ ਹੁਣ ਪੈਣੀ ਨਜ਼ਰ ਰਹੇਗੀ।
ਬਿਲਕੁਲ ਜਿਹੜੀ ਉਹ ਟੀਮ ਦੁੱਧ ਦੇ ਨਾਲ ਰੱਖੂਗੀ, ਨਾਲ ਹੀ ਨਾਲ ਉਹ ਅਸੀਂ ਲੋਕਾਂ ਕੋਲ ਬੇਨਤੀ ਕਰਨ ਵੀ ਜਾਵਾਂਗੇ ਵੀ ਤੁਸੀਂ ਭਾਈ ਇਹ ਨਾ ਉਡਾਇਆ ਜਾਣ, ਜਿੱਥੇ ਸਖਤੀ ਕਰਾਂਗੇ ਉੱਥੇ ਬੇਨਤੀ ਵੀ,
ਜੇ ਕੋਈ ਫੜਿਆ ਜਾਂਦਾ।
ਉਹਨੂੰ ਪ੍ਰਸ਼ਾਸਨ ਦੇ ਸਾਹਮਣੇ ਪੇਸ਼ ਕਰ।
ਦੁੱਧ ਦੀ ਗੱਲ ਕਰੀਏ, ਨਕਲੀ ਦੁੱਧ ਬੜੇ ਵੱਡੇ ਲੈਵਲ ਤੇ ਪੰਜਾਬ ਵਿੱਚ ਜਿਹੜਾ ਘਰ ਕਰ ਰਿਹਾ, ਕਿੱਦਾਂ ਇਹਨੂੰ ਤੁਸੀਂ ਰੋਕਥਾਮ ਜਿਹੜੀ ਕਰੋਗੇ?
ਪਹਿਲਾਂ ਸਰਕਾਰ ਤੋਂ ਪਨੀਰ ਆ, ਦੁੱਧ ਆ, ਘਿਓ ਆ ਜੀ, ਇਹਨੂੰ ਪਹਿਲਾਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ।
ਦੁੱਧ ਦੇ ਨਾਲ ਨਾਲ ਪਨੀਰ ਵੀ ਹੈ।
ਜਿਹੜੀ ਲੈਬੋਰਟਰੀਆਂ ਨੇ, ਸਰਕਾਰ ਨੇ ਸਾਡੀ ਪਹਿਲੀ ਮੀਟਿੰਗ 'ਤੇ ਫੈਸਲਾ ਕੀਤਾ ਸੀ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੋਬਾਈਲ ਲੈਬੋਰਟਰੀ ਬਣਾਈ ਜਾਊਗੀ ਜਿਹਦੇ ਨਾਲ ਟੈਸਟਿੰਗ ਹੋਊਗੀ। ਉਹ ਲੈਬੋਰਟਰੀ ਅੱਜ ਤੱਕ ਮੁਹੱਈਆ ਕਿਤੇ ਹੈ ਨਹੀਂ। ਪਹਿਲਾਂ ਸਰਕਾਰ ਕੋਲੋਂ ਮੰਗ ਮੰਨਦੇ ਆ ਵੀ ਉਹ ਲੈਬੋਰਟਰੀਆਂ ਹਰ ਸ਼ਹਿਰ 'ਚ ਇੱਕ ਦਿੱਤੀ ਜਾਵੇ। ਜੇ ਲੁਧਿਆਣੇ ਕੋਲ ਵੀ ਇੱਕ ਲੈਬੋਰਟਰੀ ਹੋਵੇ ਤਾਂ ਆਪਾਂ ਜਦੋਂ ਮੰਗ ਕਰਾਂਗੇ ਤਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਉਹ ਲੈਬੋਰਟਰੀ 'ਤੇ ਪਹੁੰਚ ਜੂ, ਕਿਉਂਕਿ ਦੁੱਧ ਦਾ ਜਿਹੜਾ ਸਮਾਂ ਹੁੰਦਾ ਦਸ ਬਾਰਾਂ ਘੰਟੇ ਦਾ ਹੁੰਦਾ, ਜਿਹੜਾ ਉਹਨੂੰ ਟੈਸਟ ਕਰਦਾ ਮੁੜ ਕੇ ਫਟ ਜਾਂਦਾ, ਫਿਰ ਉਹ ਆਪਾਂ ਕਹਿ ਦਿੰਦੇ ਫਟ ਗਿਆ, ਨਕਲੀ ਜਾਂ ਅਸਲੀ ਨਹੀਂ ਹੈ। ਤਾਂ ਲੈਬੋਰਟਰੀ ਹੋਣੀ, ਮੋਬਾਈਲ ਲੈਬੋਰਟਰੀ ਹੋਣੀ ਬਹੁਤ ਜ਼ਰੂਰੀ ਹੈ। ਨਾਲ ਦੀ ਨਾਲ ਜਿਹੜਾ ਮਹਿਕਮੇ ਨੂੰ ਇਸ ਤਰੀਕੇ ਨਾਲ ਲੋਕ ਹਿੱਤ ਦੇ ਵਿੱਚ ਜਿਵੇਂ ਪੰਚਾਇਤਾਂ ਮੂਹਰੇ ਆਉਣ, ਆਮ ਕਾਰਪੋਰੇਸ਼ਨ ਦੇ ਮੈਂਬਰ ਮੂਹਰੇ ਆ ਸਕਦੇ ਨੇ ਅਤੇ ਸਾਡੀਆਂ ਟੀਮਾਂ ਨਾਲ ਬਣ ਕੇ ਸਰਕਾਰ ਨੂੰ ਉਸ ਜਗ੍ਹਾ 'ਤੇ ਲੈ ਕੇ ਜਾਈਏ ਜਿੱਥੇ ਬਣਦਾ ਅਤੇ ਉੱਥੇ ਲੈਬੋਰਟਰੀ ਟੈਸਟ ਕਰਾਉਣ 'ਚ ਮਜਬੂਰ ਕਰੀਏ।
ਸਰ, ਇੱਕ ਸੁਨੇਹਾ ਵੀ ਦਿਓ ਜੀ, ਦੁੱਧ ਜਿਹੜੇ ਨਕਲੀ ਵਾ-
ਅਸੀਂ ਤਾਂ ਪਹਿਲਾਂ ਹੀ ਸੁਨੇਹਾ ਦੇ ਰਹੇ ਹਾਂ ਜੀ, ਬਹੁਤ ਵੱਡੀਆਂ ਬਿਮਾਰੀਆਂ ਦੇ ਵਿਰੁੱਧ ਗ੍ਰਸਤ ਹੋਏ ਹੋਏ ਨੇ। ਬਹੁਤ ਵੱਡੇ ਡਾਟੇ ਇਹ ਜਥੇਬੰਦੀ ਵੱਲੋਂ ਨਹੀਂ, ਬੜੇ ਮਾਹਿਰਾਂ ਵੱਲੋਂ ਦਿੱਤੇ ਗਏ ਨੇ, ਜਿਨ੍ਹਾਂ ਨੇ ਕਿ ਡੰਗਰ ਕੈਲਕੂਲੇਟ ਕਰਕੇ ਦੇਖਿਆ ਹੋਇਆ ਵੀ ਸੱਠ ਪਰਸੈਂਟ ਦੁੱਧ ਪੈਦਾ ਹੋ ਰਿਹਾ ਅਤੇ ਸੌ ਪਰਸੈਂਟ ਦੁੱਧ ਵਿਕ ਰਿਹਾ। ਜੇ ਸੌ ਵਿਕ ਰਿਹਾ, ਸੱਠ ਰੁਪਏ ਆਪਾਂ ਪੈਦਾ ਕਰ ਰਹੇ ਹਾਂ, ਚਾਲੀ ਪਰਸੈਂਟ ਦੁੱਧ ਨਕਲੀ ਵਿਕ ਰਿਹਾ ਅਤੇ ਰੂਟੀਨ ਦਾ ਕੰਮ ਆ ਸਵੇਰੇ ਸ਼ਾਮ ਦਾ ਜਿਹੜਾ ਵਿਕ ਰਿਹਾ, ਜਿਹੜਾ ਕਿ ਇਕੱਲਾ ਕਿਸਾਨੀ ਦੀ ਆਰਥਿਕਤਾ ਨਹੀਂ, ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ।
ਠੀਕ ਹੈ, thank you.
ਅੱਜ ਅਸੀਂ ਇਹ ਪੰਜ ਮੁੱਦਿਆਂ ਨੂੰ ਲੈ ਕੇ ਜਿਹੜੀ ਕਿਸਾਨ ਪੰਚਾਇਤ ਰੱਖੀ ਆ, ਇਹ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਕੀਤੀ ਜਾਣੀ ਆ। ਅੱਜ ਪਹਿਲਾਂ ਫਿਰੋਜ਼ਪੁਰ ਕੀਤੀ ਗਈ ਸੀ ਅਤੇ ਅੱਜ ਲੁਧਿਆਣਾ ਜ਼ਿਲ੍ਹੇ ਵੱਲੋਂ ਕਰਾਈ ਗਈ ਆ ਅਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਪੰਜੇ ਮੁੱਦੇ ਨੇ, ਪ੍ਰਧਾਨ ਜੀ ਨੇ ਦੱਸਿਆ ਵਾ, ਇਹਨਾਂ 'ਤੇ ਕੀਤੀ ਆ ਪੰਚਾਇਤ। ਅਤੇ ਜਿਹੜੀ ਇੱਕ ਅਸੀਂ ਮੇਨ ਅਪੀਲ ਵੀ ਕੀਤੀ ਆ ਲੋਕਾਂ ਨੂੰ, ਮਾਪਿਆਂ ਨੂੰ ਅਤੇ ਸਰਕਾਰ ਨੂੰ, ਵੀ ਜਿਹੜੀ ਚਾਈਨਾ ਡੋਰ ਆ ਉਹਦਾ ਸਖਤ ਉਹਦੇ 'ਤੇ ਕਾਨੂੰਨ ਬਣਾਇਆ ਜਾਵੇ ਅਤੇ ਜਿਹੜੇ ਬੱਚੇ ਆਪਣੇ ਮਾਂ ਬਾਪ ਨੇ ਉਹ ਬੱਚਿਆਂ ਨੂੰ ਆਪਣਿਆਂ ਨੂੰ ਇਹ ਚੀਜ਼ ਤੋਂ ਜਾਣੂ ਕਰਾ ਕੇ ਉਹਨਾਂ ਨੂੰ ਦੂਰ ਕਰਨ।
ਇਹ ਜਿਹੜੀਆਂ ਅੱਜ ਤੁਹਾਡੇ ਇਹਦੇ ਵਿੱਚ ਫੈਸਲਾ ਲਿਆ ਗਿਆ, ਛੇ ਦੇ ਕਰੀਬ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਕਦੋਂ ਤੱਕ ਜਿਹੜਾ ਤੁਸੀਂ ਵਿਰੋਧ ਸ਼ੁਰੂ ਕਰੋਗੇ?
ਦੇਖੋ, ਜਿਵੇਂ ਨਕਲੀ ਦੁੱਧ ਹੋ ਗਿਆ, ਜਿੱਥੋਂ ਵੀ ਸਾਨੂੰ ਜਾਣਕਾਰੀ ਮਿਲੂਗੀ, ਸਾਡੇ ਵੱਲੋਂ ਆਪਣੀਆਂ ਟੀਮਾਂ ਬਣਾ ਕੇ ਅਸੀਂ ਹਰ ਬੰਦੇ ਨੂੰ, ਪਿੰਡ ਵਾਸੀਆਂ ਨੂੰ ਵੀ ਜਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਉਹ ਸਾਡਾ ਸਾਥ ਦੇਣ। ਜਿੱਥੇ ਕਿਤੇ ਨਕਲੀ ਦੁੱਧ ਬਣਦਾ ਵਾ ਜਾਂ ਕੋਈ ਵੇਚਦਾ ਵਾ ਜਾਂ ਪਨੀਰ ਆ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ, ਅਸੀਂ ਖੁਦ ਉਹਦੀ ਆਜ ਨਾਲ ਜਾ ਕੇ ਕਾਰਵਾਈ ਕਰਾਵਾਂਗੇ।
ਠੀਕ।